ਹਾਂਜੀ, welcome ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕਿਵੇਂ ਸਾਰੇ? ਆਈ ਹੋਪ ਤੇ ਸਾਰੇ ਘੈਂਟ ਹੋਵੋਗੇ ਤੇ ਆਪਾਂ ਪੂਰੇ ਵਧੀਆ ਤੇ ਬਹੁਤ ਟਾਈਮ ਬਾਅਦ ਲੈ ਕੇ ਵਲੌਗ ਹਾਜ਼ਰ ਹੋ ਚੁੱਕੇ ਹਾਂ। ਤੇ ਅੱਜ ਮੇਰੇ ਨਾਲ ਹੈਗਾ ਮਨਵੀਰ ਤੇ ਅੱਜ ਅਸੀਂ ਕਰਾਂਗੇ ਮੋਟਰਸਾਈਕਲ ਮੋਡੀਫਾਈ। ਤੇ ਟੇਪ ਟੂਬ ਵਗੈਰਾ ਤਾਂ ਮੈਂ ਕਰਵਾ ਲਿਆ ਸੀ ਉਹ ਤੇ ਆਪਣੇ ਲਈ ਹੀਰੋ ਹਾਂਡੇ ਤੇ ਡੀਲੈਕਸ ਤੇ ਤੇ ਬਾਕੀ ਕੰਮ ਤਾਂ ਉਹਦਾ ਕਰਾਇਆ ਹੋਇਆ, ਟੇਪ ਵਗੈਰਾ, ਸਟੀਕਰ ਸਟੂਕਰ ਸਾਰਾ ਕੰਮ ਡਨ ਆ। ਤੇ ਅੱਜ ਅਸੀਂ ਉਹਦੇ ਖੋਲਾਂਗੇ ਪਿੱਛੇ ਵਾਲਾ ਡੰਡਾ ਜਿਹੜਾ ਟੇਲ ਦੇ ਉੱਪਰ ਹੁੰਦਾ ਆਪਣਾ, ਤੇ ਬਾਕੀ ਜਿਹੜਾ ਪਿੱਛੇ ਵਾਲਾ ਮੱਡ ਗਾਰਡ ਹੁੰਦਾ ਉਹ ਵੀ ਖੋਲਾਂਗੇ। ਤੇ ਚਲੋ ਹੁਣ ਤੁਹਾਨੂੰ ਪਹਿਲਾਂ ਮੋਟਰਾਂ ਦਿਖਾਉਣੇ ਆ ਤੇ ਫਿਰ ਆਪਾਂ ਖੋਲਾਂਗੇ ਸਾਰਾ ਕੁਝ। ਮੈਂ ਮਨਵੀਰ ਕੇ ਘਰੇ ਸੀਗਾ ਤੇ ਇੱਥੇ ਮੋਟਰਸਾਈਕਲ ਸੀ ਆਪਣਾ। ਤੇ ਚਲੋ ਹੁਣ ਦਿਖਾਉਣਾ ਤੁਹਾਨੂੰ ਤੇ ਖੋਲਦੇ ਆਪਾਂ। ਜੀ ਦੇਖੋ, ਮਨਵੀਰ ਹੁਣ ਲੱਗ ਰਿਹਾ ਮਸਤੀ ਕਰਨ ਜੈਕ ਨਾਲ। ਤੇ ਇਹ ਮਨਵੀਰ ਦਾ ਨਿਊ ਡੌਗ ਆ, ਪਿੱਛੇ ਲਿਆਂਦਾ ਸੀਗਾ ਪਪੀਰੀਅਨ, ਜੈਕ ਨਾਮ ਹੈ ਇਹਦਾ। ਚੌੜ ਬਹੁਤ ਕਰਦਾ ਇਹ। ਜੈਕ, ਜੈਕ ਓਏ ਆਜਾ, ਚੱਲ ਚੱਲ ਕਰੀਏ ਕੰਮ। ਆਹ ਖੜਾ ਮੋਟਰ ਨਾਲ ਦੇਖ ਸਕਦੇ ਹੋ ਤੁਸੀਂ ਆਪਣਾ, ਤੇ ਬਾਕੀ ਤੁਹਾਨੂੰ ਦਿਖਾਉਣਾ ਜਾ ਕੇ ਬਾਰੇ। ਇਸ ਤੇ ਆ ਸੀ ਆਪਣਾ ਮੋਟਰ ਨਾਲ ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਆਪਾਂ ਸਟਿੱਕਰ ਸਟੁੱਕਰ ਵਗੈਰਾ ਲਗਵਾ ਲਏ ਸੀਗੇ ਪਿੱਛੇ ਜਿਹੇ, ਇਹਦੇ ਆਪਾਂ ਪੇਂਟ ਕਰਵਾਏ ਸੀ ਜਿਹੜੇ ਪਹਿਲਾਂ ਪਿਛਲੇ ਸਾਲ ਤੁਹਾਨੂੰ ਇਹ ਬਲੌਗ ਦੇਖੇ ਹੋਣੇ, ਪਰ ਬਹੁਤ ਟਾਈਮ ਬਾਅਦ ਬਲੌਗ ਲੈ ਕੇ ਆਇਆ ਤੁਹਾਡੇ ਵਾਸਤੇ। ਦੇਖ ਸਕਦੇ ਹੋ ਤੁਸੀਂ ਆਪਣਾ ਮੋਟਰ ਨਾਲ ਕਿਵੇਂ ਲੱਗਦਾ। ਤੇ ਸਾਰੀ ਸਮੂਥ ਕਰਾਤਾ ਸੀਗਾ ਸਾਰਾ, ਤੇ ਆਹ ਸਟਿੱਕਰ ਸਟੁੱਕਰ ਵਗੈਰਾ ਲਗਵਾਤੇ ਸੀਗੇ। ਤੇ ਪਿੱਛੇ ਦੇਖ ਸਕਦੇ ਹੋ ਤੁਸੀਂ, ਇੱਥੇ ਵੀ ਲਗਾਤਾ ਸੀਗਾ। ਥੱਲੇ ਆਪਾਂ ਰੈੱਡ ਜਿਹੜੀ ਆ ਹੁੰਦੀ ਆ ਪਲੇਟ, ਇੱਥੇ ਆਪਾਂ ਹਰਨ ਲਿਖਾਤਾ ਸੀ ਤੇ ਲਾਈਟ ਤੇ ਆਪਾਂ ਹਿਰਨ ਜੀ ਬਣਵਾਤੀ ਸੀ। ਤੇ ਬਾਕੀ ਚਲੋ ਹੁਣ ਇਹਦੇ ਆਹ ਖੋਲਦੇ ਆ ਪਿੱਛੋਂ ਵਾਲਾ ਆਹ ਡੰਡਾ ਤੇ ਆਪਾਂ ਆਹ ਮੱਡ ਗਾਰਡ ਖੋਲਾਂਗੇ। ਤੇ ਚਲੋ ਹੁਣ ਚਾਬੀ ਚੁਬੀਆਂ ਹੈਗੀਆਂ ਨੇ ਸਾਡੇ ਕੋਲ, ਇੱਕ ਮਨਵੀਰ ਖੜਾ। ਤੇ ਬਾਕੀ ਚਲੋ ਖੋਲਦੇ ਆ ਪਹਿਲਾਂ ਸੀਟ ਸੂਟ ਟਾਪੇ ਟੂਪੇ ਖੋਲ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਨਾਲ ਨਾਲ। ਇੱਧਰਲਾ ਟਾਪਾ ਤਾਂ ਖੋਲਤਾ ਤੇ ਸੀਟ ਵਾਲਾ ਨਟ ਵੀ ਖੋਲਤਾ, ਤੇ ਪਰਲੇ ਪਾਸੇ ਹੁਣ ਟਾਪਾ ਖੋਲਦੇ ਆ ਤੇ ਸੀਟ ਵਾਲਾ ਨਟ ਖੋਲਾਂਗੇ। ਤੇ ਬਾਕੀ ਇਹ 'ਤੇ ਆਪਣਾ ਖਰਚਾ ਆ ਗਿਆ ਸੀਗਾ ਦੋ ਕੁ ਹਜ਼ਾਰ ਦੇ ਨੇੜੇ ਆ ਗਿਆ ਸੀ ਸਾਰਾ ਖਰਚਾ। ਤੇ ਬਾਕੀ ਮੈਂ ਉੱਚਾ ਨਹੀਂ ਕਰਵਾਇਆ ਇਹ, ਤੇ ਕੋਈ ਨਹੀਂ, ਚਲੋ ਇਹ ਵੀ ਕਰਾਵਾਂਗੇ ਇਨ ਫਿਊਚਰ। ਨਾਲੇ ਆਪਾਂ ਇਹਦੇ ਟਾਇਰ ਟੂਰ ਪਾਉਣ ਵਾਲਾ ਹੈਗਾ ਹਜੇ, ਟਾਇਰ ਟੂਰ ਪਾਵਾਂਗੇ ਤੇ ਬਾਕੀ ਇਹਦੇ ਆਪਾਂ।
ਕਿਵੇਂ ਹੁੰਦਾ?
ਤੇ ਅੱਗੇ ਵਾਲਾ ਟਾਇਰ ਹਜੇ ਕੋਈ ਸਲਾਹ ਨਹੀਂ ਹੈਗੀ, ਪਿੱਛੇ ਪਵਾ ਕੇ ਲਿਆਵਾਂਗੇ ਪਹਿਲਾਂ। ਤੇ ਬਾਕੀ ਚਲੋ ਤੁਹਾਨੂੰ ਰੋਜ਼ ਅਪਡੇਟ ਦਿੰਦੇ ਰਹਾਂਗੇ ਹੁਣ। ਤੇ ਹਫਤੇ 'ਚ ਦੋ ਤਿੰਨ ਵਲੌਗ ਆ ਆਉਣਗੇ, ਪਰ ਸੌਰੀ ਜੇ ਤੁਹਾਨੂੰ ਐਂ ਲੱਗਦਾ ਵੀ ਇਹ ਘੱਟ ਨੇ, ਤੇ ਕਿਉਂਕਿ ਹੁਣ ਮੇਰਾ ਟਿਊਸ਼ਨ ਚੱਲ ਰਿਹਾ ਤੇ ਤਾਂ ਕਰਕੇ ਅੱਜ ਟਿਊਸ਼ਨ ਤੋਂ ਛੁੱਟੀ ਸੀਗੀ, ਤਾਂ ਕਰਕੇ ਮੈਂ ਵਲੌਗ ਬਣਾਉਣ ਲੱਗ ਗਿਆ। ਤੇ ਚਲੋ ਹੁਣ ਇੱਧਰ ਸੀਟ ਵਾਲਾ ਨਟ ਵੀ ਖੋਲਤਾ ਜੀ, ਸੀਟ ਵੀ ਆਪਾਂ ਇੱਧਰ ਰੱਖਤੀ। ਤੇ ਹੁਣ ਚਲੋ ਆਪਾਂ ਆਹ ਖੋਲਦੇ ਹਾਂ।
ਟੈਂਕੀ ਟੈਂਕੀ ਤਾਂ ਨਹੀਂ ਖੋਲਣੀ?
ਟੈਂਕੀ ਥੋੜੀ ਖੋਲਾਂਗੇ, ਫਿਰ ਚੱਲੂ ਕਿਵੇਂ ਇਹ? ਜਾਂ ਐਂ ਕਰਾਂਗੇ ਓਏ, ਹਨਾ, ਇੱਕ ਅੱਡ ਬੋਤਲ ਜੀ ਰੱਖਿਆ ਹਨਾ, ਇੱਕ ਉਹ ਮੈਂ ਵੀਡੀਓ ਵਿੱਚ ਦੇਖੀ ਸੀਗੀ, ਪਾਈਪ ਲਾ ਕੇ ਸਿੱਧਾ ਉੱਧਰ ਇੱਥੇ ਥੱਲੇ ਲਾ ਦੇ, ਇੱਧਰ ਕਾਰਬੋਰੇਟਰ ਚ ਬਸ ਐਂ ਚੱਲਣ ਦੋ।
ਹਾਂ ਹਾਂ ਹਾਂ।
ਤੇ ਟੈਂਕੀ ਤਾਂ ਨਹੀਂ। ਓਕੇ ਆ ਦੇਖੋ ਆਪਣਾ ਆਹ ਸਕਲ ਦੇਖੋ ਵਧੀਆ ਲੱਗਦਾ। ਤੇ ਬਾਕੀ ਸੀਟ ਸੂਟ ਖੋਲਤੀ ਆਪਾਂ ਨੇ, ਤੇ ਹੁਣ ਆਹ ਖੋਲਣ ਲੱਗ ਰਹੇ ਆ, ਤੇ ਇਹ ਖੋਲ ਕੇ ਤੁਹਾਨੂੰ ਦਿਖਾਉਣੇ ਆ ਫਿਰ।
ਓਏ।
ਹੂੰ।
ਉਹ ਹੋ ਗਿਆ, ਉਹ ਟਾਪੇ ਦਾ ਜਿਹੜਾ ਥੱਲੇ ਬਾਹਲਾ ਟਾਈਟ ਨਟ ਕੱਸ ਰੱਖਿਆ ਸੀ।
ਕਿਹੜੇ ਦਾ ਉਹ?
ਉਹਦਾ ਉਹ ਟੁੱਟ ਗਿਆ ਥੱਲੋਂ, ਹੁਣ ਉਹ ਬਸ ਵੱਡੀ ਪਾ ਕੇ ਖੜਾਉਣਾ ਪਊ।
ਕਿਹੜਾ ਆਹਾ?
ਹਾਂ।
ਇਹਦਾ ਫੇਵਿਕਵਿਕ ਨਾਲ ਲਾਇਆ ਦੀ ਮੈਨੇ। ਆਹ ਕਹਿ ਰਿਹਾ।
ਹਾਂ ਹਾਂ, ਇੱਥੇ ਹੀ ਡਿੱਗ, ਥੱਲੇ ਡਿੱਗ ਗਿਆ।
ਕਿੱਥੇ ਦਾ ਪੀਸ ਜਿਹਾ ਤਾਂ ਨਹੀਂ ਉਹ? ਦੁਬਾਰਾ ਜੋੜ ਦਾਂਗੇ ਯਾਰ ਇਹਨੂੰ।
ਟਾਪੇ ਹੀ ਨਾ ਮਾਰਿਆ ਕਿਤੋਂ।
ਹੈਂ? ਟਾਪਾ ਤਾਂ ਹੁਣ ਤਾਂ ਪਵਾਇਆ ਤੀ ਅਜੇ ਨਵਾਂ। ਉਹ ਨਹੀਂ ਟੁੱਟਿਆ ਉਹਦੀ ਯਾਰ, ਗਲੀ ਦਾ ਫਰਕ ਆ।
ਆ ਫੜੀ।
ਆਹ ਗਲੀ ਦਾ, ਜਿਹੜੀ ਆਹ ਗਲੀ ਆ, ਇਹਦਾ ਫਰਕ ਆ। ਉਹ ਥੋੜੇ ਜਿਹੇ ਨੀਵੇਂ ਲਵਾਈ ਹੋਈ ਆ ਪੱਤੀ ਜੀ ਉਹ।
ਉਹਦਾ ਬਣਾ ਛੱਡ ਦੇ।
ਇਹ ਤੋਂ ਬਾਅਦ ਚ ਹੁਣ ਇਹ ਖੋਲਾਂਗੇ ਕਿਵੇਂ ਆਪਾਂ? ਹੁਣ ਇਹਦਾ ਆਹ ਖੋਲਣੀ ਪਊ ਹਨਾ ਪੂੰਛ ਪਹਿਲਾਂ। ਪੂੰਛ ਖੋਲ ਕੇ ਫਿਰ ਇਹਦੇ ਥੱਲੇ ਹੁਣ ਇਹਦੇ ਆਹ ਨਟ ਆ ਦੇਖ, ਆਹ ਸਾਰਾ ਪੱਟਣਾ ਪਊਗਾ।
ਕੀ?
ਆਹ ਆਹ ਤਾਂ ਖੁੱਲੂਗਾ ਹੀ ਸਾਰਾ, ਤੇ ਇਹਦੇ ਨਾਲ ਹੀ ਆ ਇਹ ਕੱਢ ਉਹ ਇਹ ਨਾਲ ਹੀ ਆ ਨਾ ਤਾਂ।
ਕੀ? ਹੋਰ ਤਾਂ ਹੀ ਤਾਂ ਕਹਿਦਾ ਸੀ ਮੈਂ।
ਚਲ ਕੋਈ ਨਹੀਂ। ਲਓ ਜੀ, ਡੰਡਾ ਖੋਲਤਾ ਤੇ ਬਾਕੀ ਦੇਖੋ ਕਿਵੇਂ ਲੱਗ ਰਿਹਾ। ਤੇ ਹੁਣ ਚਲੋ ਆਪਾਂ ਇਹ ਖੋਲਦੇ ਹਾਂ, ਫਿਰ ਦੇਖਦੇ ਹਾਂ ਵੀ ਕਿਵੇਂ ਖੁੱਲੂਗਾ ਉਹ ਨੀਚੇ ਵਾਲਾ ਆਪਣਾ ਪਿੱਛੇ ਟੇਲ ਜੀ ਹੁੰਦੀ ਆ, ਕਿਹੜੀ ਹੁੰਦੀ ਆ ਇਹ?
ਉਹ ਫੜੀ।
ਤੇ ਤੁਸੀਂ ਦੱਸਿਓ ਕਮੈਂਟ ਕਰਕੇ ਇਹਨੂੰ ਆਪਾਂ ਕੀ ਕਹਾਂਗੇ। ਟੇਲ ਤਾਂ ਵੈਸੇ ਮੈਨੂੰ ਲੱਗਦਾ ਇਹਨੂੰ ਕਹਿੰਦੇ ਹੁੰਦੇ ਨੇ। ਤੇ ਚਲੋ ਹੁਣ ਇਹਨੂੰ ਖੋਲਦੇ ਹਾਂ ਤੇ ਇਹਨੂੰ ਖੋਲ ਕੇ ਫਿਰ ਆਪਾਂ ਦੇਖਦੇ ਹਾਂ ਥੱਲੇ ਕੀ ਗੱਲਬਾਤ ਆ। ਜੀ ਮਿੱਤਰੋ, ਤੇ ਹੁਣ ਜਿਹੜਾ ਆਪਾਂ ਉਹ ਪਿੱਛੇ ਲਾਈਟਾਂ ਲਾਈਆਂ ਹੋਈਆਂ ਸੀਗੀ ਤੇ ਉਹ ਤਾਰ ਪੱਟ ਰਹੇ ਹਾਂ ਤੇ ਫਿਰ ਉਹ ਮਗਰ ਲੈ ਜੂਗੀ ਤੇ ਆਪਾਂ ਨੂੰ ਲਾਈਟ ਦਾ ਅੱਡ ਜੁਗਾੜ ਕਰਨਾ ਪਊਗਾ, ਕਿਉਂਕਿ ਉਹ ਲਾਈਟ ਇਹਦੇ ਨਾਲ ਹੀ ਸੀਗੀ ਇੱਥੇ ਫਿੱਟ ਕਰੀ ਹੋਈ। ਤੇ ਹੁਣ ਆਪਾਂ ਨੂੰ ਲਾਈਟ ਦਾ ਅੱਡ ਜੁਗਾੜ ਕਰਨਾ ਪਊਗਾ। ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਇਸੇ ਤੇ, ਤੇ ਸੀਟ ਸੂਟ ਮਾੜਾ ਜਿਹਾ ਧਰ ਕੇ ਲੈ ਜਾਂਗੇ ਉੱਥੇ ਕਰਵਾ ਕੇ, ਤੇ ਤੁਹਾਨੂੰ ਵੀ ਦਿਖਾਵਾਂਗੇ ਨਾਲੇ। ਤੇ ਚਲੋ ਹੁਣ ਆਹ ਤਾਰਾਂ ਤੂਰਾਂ ਪੱਟ ਦਈਏ ਤੇ ਉਦੋਂ ਬਾਅਦ ਚ ਫਿਰ ਤੁਹਾਨੂੰ ਦਿਖਾਉਣੇ ਨਾਲ ਲਾਈਟ ਲੈ ਜਾਂਗੇ ਆਪਾਂ, ਸੀਟ ਧਰ ਕੇ ਲੈ ਜਾਂਗੇ ਇੱਕ ਵਾਰੀ, ਤੇ ਉਦੋਂ ਬਾਅਦ ਚ ਫਿਰ ਕਰਵਾ ਕੇ ਮੁੰਡੇ ਤੋਂ ਉੱਥੋਂ ਪਿੰਡੋਂ ਪੱਤੀਆਂ, ਉਦੋਂ ਬਾਅਦ ਚ ਬਸ ਫਿਰ ਆਪਾਂ ਆ ਜਾਂਗੇ। ਫਿਰ ਟਾਪੇ ਟੁੱਪੇ ਕੱਸ ਕੇ ਫਿਰ ਤੁਹਾਨੂੰ ਲੁੱਕ ਚੈੱਕ ਆਊਟ ਕਰਾਵਾਂਗੇ ਪੂਰੀ, ਤੇ ਨਾਲ ਇੱਕ ਅੱਧੀ ਰੀਲ ਬਣਾ ਕੇ ਲਿਆਵਾਂਗੇ। ਤੇ ਲੁੱਕ ਚੈੱਕ ਕਰੋ ਬਿਨਾਂ ਉਹ ਤਾਂ ਤਾਰੀ ਮੜਿਆ ਤਾਰੀ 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 ਦੇਖ ਸਕਦੇ ਹੋ, ਇਹ ਤਾਂ ਬੱਗੀ ਜੀ ਲੱਗ ਰਹੀ ਆ।
ਫਿਰ ਘਰੀ ਖੜੇ ਸੀ।
ਕੜਿਆ ਰੱਖ, ਮੈਂ ਸੀਟ ਰੱਖੂੰਗਾ। ਓਕੇ ਲੈ ਰੱਖ ਸੀਟ, ਮਾੜਾ ਜਿਹਾ ਲੋਕ ਜਿਹਾ ਪਾ ਦੇ। ਦੇਖੋ ਗਾਇਸ, ਓਕੇ ਪੂਰੀ ਗੱਲਬਾਤ ਆ। ਤੇ ਹਜੇ ਤਾਂ ਇਹ 'ਚ ਹੁਣ ਲਾਈਟ ਲਵਾ ਕੇ ਲਿਆਉਣੇ ਆ ਅਸੀਂ, ਤੇ ਫਿਰ ਤੁਹਾਨੂੰ ਉੱਥੇ ਪੱਤੀਆਂ ਦਾ ਜੰਗਾੜਾ ਬਣਵਾਉਣੇ ਆ ਮਣੀ ਕੋਲੋਂ, ਤੇ ਪਿੰਡ ਹੈਗਾ ਮੁੰਡਾ। ਤੇ ਫਿਰ ਨਾਲੇ ਲਾਈਟ ਜਿਉਂ ਰੱਖੀ ਮਾੜਾ ਜਿਹਾ ਪਹਿਲਾਂ ਵਾਂਗੂ, ਤੇ ਫੜ ਕੇ ਰੱਖੀ ਇੱਥੇ। ਦੇਖ ਸਕਦੇ, ਲੁੱਕ ਚੈੱਕ ਆਊਟ ਕਰੋ, ਪੂਰੀ ਗੱਲਬਾਤ ਐਂਡ ਬਣ ਰਹੀ ਹੈ। ਦੇਖੋ ਤੇ ਹੋਏ ਮਨਵੀਰ ਓਕੇ।
ਕਿਹੜੀ ਗੱਲ ਹੈ ਟਾਇਰ?
ਟਾਇਰ ਤਾਂ ਆਪਾਂ ਪਵਾ ਦਾਂਗੇ, ਕੋਈ ਨਹੀਂ। ਟਾਇਰ ਤਾਂ ਹਜੇ ਊਂ ਵੀ ਜੱਚ ਰਿਹਾ, ਤਾਂ ਹੀ ਘਸ ਕੇ ਦੇਖ ਚੌੜਾ ਕਿੰਨਾ ਹੋ ਰਿਹਾ, ਦੇਖ ਕਿੰਨਾ ਚੌੜਾ ਹੋ ਰਿਹਾ ਘਸ ਕੇ।
ਵੇਟ ਕਰ ਵੇਲੇ ਖੋਲ।
ਤੇ ਬਾਕੀ ਓਕੇ ਲੱਗ ਰਿਹਾ, ਦੇਖਾ ਹਜੇ ਤਾਂ ਲਾਈਟ ਲੂਟ ਓਕੇ ਹੋ ਗਈ। ਦੇਖੋ ਉਰੇ ਉੱਪਰ ਬਾਬੇ ਦੇਖੀ ਸਿਰਾ ਲੱਗ ਰਿਹਾ ਜਮੀ ਓਕੇ ਰਿਪੋਰਟ।
ਹਲ ਜਾ, ਹਾਲ ਤਾਂ ਟਾਇਟ ਲਾਈਟ ਵੀ ਟਾਇਟ ਹੋਊ।
ਦੇਖੋ ਦੇਖੋ ਮਿੱਤਰੋ, ਪੂਰੀ ਓਕੇ ਗੱਲਬਾਤ ਆ ਲੱਗ ਰਹੀ ਆ। ਤੇ ਚਲੋ ਹੁਣ ਇਹ ਤੇ ਉਹ ਲਵਾ ਕੇ ਲਿਆਉਣੇ ਆਪਾਂ ਲਾਈਟ ਵਾਲਾ ਜੰਗਾੜ, ਤੇ ਫਿਰ ਤੁਹਾਨੂੰ ਵੀ ਦਿਖਾਉਣੇ। ਚਲੋ ਤੇ ਹੁਣ ਇਹਦੇ ਲਵਾ ਕੇ ਲਿਆਉਣੇ ਲਾਈਟ ਦਾ ਜੰਗਾੜ, ਤੇ ਉਹਦਾ ਆਪਾਂ ਸਾਰਾ ਸਮਾਨ ਰੱਖਤਾ ਤੇ ਆਹ ਉਰੇ ਰਹਿ ਗਿਆ। ਤੇ ਬਾਕੀ ਚਲੋ ਹੁਣ ਆਪਾਂ ਲਵਾ ਕੇ ਲਿਆਉਣੇ ਇਹਦੇ ਮਗਰ ਲਾਈਟ, ਲਾਈਟ ਦੀਆਂ ਪੱਤੀਆਂ ਪੁੱਤੀਆਂ ਜਿਹੀਆਂ ਬਣਵਾ ਕੇ ਫਿਰ ਦੇਖੋ ਪੂਰੀ ਗੱਲਬਾਤ ਐਂਡ ਬਣ ਜੂ। ਤੇ ਫਿਰ ਉਦੋਂ ਬਾਅਦ ਚ ਰੀਲ ਰੂਲ ਬਣਾ ਕੇ ਲਿਆਵਾਂਗੇ ਇੱਕ, ਤੇ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਗੱਲਬਾਤ ਓਕੇ ਲੱਗ ਰਹੀ ਹੈ। ਉਹ ਤਾਂ ਲਾਈਟ ਜੀ ਕਰਕੇ ਖਾਲੀ ਖਾਲੀ ਜਿਹਾ ਲੱਗ ਰਿਹਾ ਓਏ।
ਕੋਈ ਨਹੀਂ, ਭਰਦਾ ਨੇ ਇਹਨੂੰ।
ਚੱਲ ਮੋੜ ਇਹਨੂੰ ਪੂਰਾ। ਓਏ ਕੱਪੜਿਆਂ 'ਚ ਮਾਰੀ ਜਾਂਦਾ। ਤੇ ਓਕੇ ਲੱਗ ਰਿਹਾ ਬਾਕੀ ਦਾ ਪੂਰਾ। ਚੱਲ ਤੇ ਨਾਲ ਚਾਚੇ ਨੂੰ ਦਿਖਾਵਾਂਗੇ ਜੇ ਆ ਗਿਆ ਹੋਊਗਾ ਲਵਾ ਕੇ ਲਾਈਟ ਹਨਾ।
ਲੈ ਫੜੀ।
ਚੱਲ ਹਾਂ ਜੀ ਮਿੱਤਰੋ, ਖਰਾਦ ਤੇ ਪਹੁੰਚ ਗਏ ਤੇ ਹੁਣ ਕਰਾਉਣਾ ਇਹਦਾ ਕੰਮ। ਤੇ ਕਿਹੜਾ ਸੀਟ ਸੂਟ ਰੱਖ ਕੇ ਲੈ ਆਏ ਸੀਗੇ, ਤੁਹਾਨੂੰ ਦਿਖਾਇਆ ਸੀ ਜਿਵੇਂ। ਤੇ ਬਾਕੀ ਹੁਣ ਇਹਦੇ ਲਵਾਉਣਾ ਪੱਤੀਆਂ ਪੁੱਤੀਆਂ ਕਰਾ ਕੇ, ਤੇ ਉਸ ਤੋਂ ਬਾਅਦ 'ਚ ਫਿਰ ਤੁਹਾਨੂੰ ਮਿਲਦੇ ਹਾਂ। ਮਿੱਤਰੋ, ਤੇ ਅਸੀਂ ਹੋਰ ਖਰਾਦ ਤੇ ਆ ਗਏ ਸੀ, ਜਿਹੜੇ ਕੋਲੇ ਅਸੀਂ ਪਹਿਲਾਂ ਗਏ ਸੀ ਉਹ ਬਾਈ ਨੂੰ ਪੈ ਗਿਆ ਕੰਮ, ਤੇ ਹੁਣ ਆਹ ਜਾਂਟੇ ਬਾਈ ਕੋਲੇ ਆਏ ਸੀਗੇ ਤੇ ਉਹ ਲੱਗ ਰਿਹਾ ਲਾਈਟ ਫਿੱਟ ਕਰਨ, ਤੇ ਬਸ ਪੰਜ ਸੱਤ ਮਿੰਟ ਲੱਗਣਗੇ ਤੇ ਉਦੋਂ ਬਾਅਦ 'ਚ ਤੁਹਾਨੂੰ ਲਾਈਟ ਲੂਟ ਕਰਕੇ ਫਿੱਟ ਘਰੇ ਆ ਕੇ ਟਾਪੇ ਕੱਸ ਕੇ ਦਿਖਾਉਣੇ ਆ ਫਿਰ ਤੁਹਾਨੂੰ ਓਕੇ। ਤੇ ਬਾਕੀ ਰੀਲਾਂ ਤਾਂ ਹੁਣ ਬਣਨੀਆਂ ਨਹੀਂ ਕਿਉਂਕਿ ਹਨੇਰਾ ਹੋ ਗਿਆ। ਤੇ ਬਾਕੀ ਚਲੋ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਰੀਲਾਂ ਰੂਲਾਂ ਪਾ ਬਣਾ ਕੇ, ਤੇ ਨਾਲੇ ਇੰਸਟਾਗ੍ਰਾਮ 'ਤੇ ਪਾਵਾਂਗੇ। ਇੰਸਟਾਗ੍ਰਾਮ ਦਾ ਪੇਜ ਫੋਲੋ ਕਰ ਲਿਓ, Harman Attal, ਐਲ ਕੱਟ ਕੇ ਅਟਾਲ ਦੀ ਬਸ ਇੱਕ ਪਾ ਦਿਓ ਉੱਥੇ ਆਪਣੀ ਆਈਡੀਆ, ਤੇ ਬਾਕੀ ਮੈਂ ਮੈਂਸ਼ਨ ਵੀ ਕਰ ਦੂੰ ਡਿਸਕ੍ਰਿਪਸ਼ਨ 'ਚ। ਤੇ ਓਕੇ ਮਿੱਤਰੋ, ਤੇ ਕਰਵਾ ਲਿਆ ਸੀ ਆਪਾਂ ਪਿੱਛੋਂ ਆਹ ਲਾਈਟ ਦਾ ਕੰਮ, ਤੇ ਬਾਕੀ ਆਹ ਟਾਪੇ ਟੂਪੇ ਕਸਣ ਵਾਲੇ ਰਹਿੰਦੇ ਨੇ। ਤੇ ਅੱਜ ਹੈਗਾ ਸੀ ਡੇ ਟੂ, ਤੇ ਮੈਂ ਹੁਣ ਸਵੇਰੇ ਉੱਠ ਕੇ ਕਰ ਲਿਆ ਸੀ ਵਲੌਗ ਸਟਾਰਟ। ਤੇ ਬਾਕੀ ਹੁਣ ਮੈਂ ਜਾ ਰਿਹਾ ਸਕੂਲ, ਤੇ ਤੁਸੀਂ ਦੇਖ ਸਕਦੇ ਹੋ ਇੱਦਾਂ ਲੱਗ ਰਿਹਾ ਕੁਛ। ਤੇ ਚਲੋ ਇਹਦੇ ਆਪਾਂ ਟਾਪੇ ਟੂਪੇ ਕਸਣੇ ਨੇ ਹਜੇ, ਤੇ ਇੱਧਰਲਾ ਵੀ ਰਹਿੰਦਾ, ਤੇ ਫਿਰ ਦਿਖਾਵਾਂਗੇ ਤੁਹਾਨੂੰ ਪੂਰੀ ਗੱਲਬਾਤ ਐਂਡ ਹੋ ਜੂ। ਤੇ ਚਲੋ ਆ ਕੇ ਦਿਖਾਊਂਗਾ ਫਿਰ ਮੈਂ। ਹਾਂਜੀ ਮਿੱਤਰੋ, ਤੇ ਸ਼ਾਮ ਹੋ ਗਈ ਤੇ ਮੈਂ ਆ ਗਈ ਸੀ ਸਕੂਲੋਂ, ਤੇ ਮੈਂ ਟਾਪੇ ਟੂਪੇ ਕੱਸਤੇ ਆ ਕੇ, ਦੇਖ ਸਕਦੇ ਹੋ ਤੁਸੀਂ ਆਹ ਕੱਸਤੇ ਸੀਗੇ ਮੈਂ ਸਾਈਡ ਸੂਡ ਵਾਲੇ ਟਾਪੇ। ਤੇ ਬਾਕੀ ਆਹ ਲਾਈਟ ਵਾਲਾ ਪਲੱਗ ਨਹੀਂ ਪਾਇਆ ਸੀ ਰਾਤ, ਇਹ ਵੀ ਕਰਤਾ ਮੈਂ। ਖੜ ਜੋ, ਚਾਬੀ ਮੈਨੂੰ ਲੱਗਦਾ ਮੈਂ ਅੰਦਰ ਰੱਖਿਆ, ਚਲੋ ਕੋਈ ਨਹੀਂ। ਤੇ ਦੇਖੋ ਕਿਵੇਂ ਲੱਗ ਰਿਹਾ, ਤੇ ਪੂਰੀ ਗੱਲਬਾਤ ਐਂਡ ਹੋ ਗਈ। ਤੇ ਇੱਕ ਦੋ ਰੀਲਾਂ ਵੀ ਪਾਵਾਂਗੇ ਆਪਾਂ, ਤੇ ਉਹ ਤੁਹਾਨੂੰ ਮਿਲ ਜਾਣਗੀਆਂ ਆਪਣੇ ਇੰਸਟਾਗ੍ਰਾਮ ਦੇ ਪੇਜ 'ਚ, ਤੇ ਮੈਂ ਥੱਲੇ ਮੈਂਸ਼ਨ ਕਰ ਦੂੰਗਾ ਉਹ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆਪਣਾ ਮੋਟਰਸਾਈਕਲ ਕਿੱਦਾਂ ਦਾ ਲੱਗ ਰਿਹਾ, ਦੇਖ ਸਕਦੇ ਹੋ। ਤੇ ਬਾਕੀ ਬਸ ਇਹਦੀ ਟਾਇਰ ਦੀ ਕਮੀ ਆ ਹੁਣ, ਜੇ ਟਾਇਰ ਚੌੜਾ ਹੋਵੇ ਫਿਰ ਬਹੁਤ ਵਧੀਆ ਲੱਗੇ, ਦੇਖ ਸਕਦੇ ਹੋ ਤੁਸੀਂ।
ਤੇ ਬਾਕੀ ਕਿੱਦਾਂ ਲੱਗਿਆ ਵਲੌਗ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਆਪਣਾ ਮੋਟਰਸਾਈਕਲ ਕਿੱਦਾਂ ਦਾ ਲੱਗ ਰਿਹਾ ਇਹ ਵੀ ਜਰੂਰ ਦੱਸਿਓ।
ਹਾਂਜੀ ਮਿੱਤਰੋ, ਤੇ ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤੇ ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ। ਬਹੁਤ ਟਾਈਮ ਬਾਅਦ ਵਲੌਗ ਆ ਰਿਹਾ, ਤੇ ਚਲੋ ਪਿਆਰ ਤੇ ਸਪੋਰਟ ਦਿਖਾਇਓ, ਤੇ ਹੋਰ ਆਪਾਂ ਮੋਡੀਫਿਕੇਸ਼ਨ ਵਲੌਗ ਲੈ ਕੇ ਆਉਂਦੇ ਰਹਾਂਗੇ। ਤੇ ਚਲੋ ਤੁਹਾਡੇ ਸਪੋਰਟ ਦੀ ਲੋੜ ਆ। Okay, bye bye.